ਭਾਬੀ ਕਹਿੰਦੀ, ਸੰਜੂ, ਤੂੰ ਇਸ ਤਰ੍ਹਾਂ ਕਰ, ਹੁਣ ਤੂੰ ਨਹਾ ਲੈ ਤੇ ਮੈਂ ਤੇਰੇ ਵਾਸਤੇ ਵਧੀਆ ਜਿਹੀ ਚਾਹ ਬਣਾ ਕੇ ਲਿਆਉਂਦੀ ਹਾਂ। ਮੈਂ ਨਹਾ ਕੇ ਬਾਥਰੂਮ 'ਚੋਂ ਜਿੱਦਾਂ ਹੀ ਬਾਹਰ ਨਿਕਲਿਆ ਤਾਂ ਮੈਂ ਪਤਲਾ ਜਿਹਾ ਤੌਲੀਆ ਪਾਇਆ ਹੋਇਆ ਸੀ ਅਤੇ ਮੇਰਾ ਧਿਆਨ ਗਿਆ ਕਿ ਭਾਬੀ ਮੈਨੂੰ ਹੀ ਵੇਖੀ ਜਾ ਰਹੀ ਸੀ। ਪਰ ਮੈਨੂੰ ਭਾਬੀ ਦਾ ਪਤਾ ਨਹੀਂ ਸੀ ਕਿ ਉਹ ਮੈਨੂੰ ਹੀ ਵੇਖ ਰਹੀ ਹੈ। ਮੇਰੀ ਤਾਂ ਅਚਾਨਕ ਹੀ ਨਜ਼ਰ ਉਸ ਉੱਤੇ ਚਲੀ ਗਈ ਸੀ। ਜਦ ਮੈਂ ਆਪਣੀ ਭਾਬੀ ਨੂੰ ਵੇਖਿਆ ਤਾਂ ਉਸ ਨੇ ਮੈਨੂੰ ਵੇਖ ਕੇ ਅਣਦੇਖਾ ਕਰ ਦਿੱਤਾ, ਜਿੱਦਾਂ ਉਸ ਨੇ ਦੇਖਿਆ ਹੀ ਨਾ ਹੋਵੇ। ਦੋਸਤੋ, ਰਾਤ ਦੀ ਰੋਟੀ ਖਾ ਕੇ ਭਾਬੀ ਨੇ ਮੇਰਾ ਮੰਜਾ ਅੱਜ ਫੇਰ ਆਪਣੇ ਬੈੱਡ ਦੇ ਕੋਲ ਹੀ ਡਾਹ ਲਿਆ ਸੀ ਅਤੇ ਉਹ ਵੀ ਆਪਣੇ ਬੈੱਡ ਦੇ ਨਾਲ ਲਾ ਕੇ, ਅਤੇ ਮੈਂ ਮੰਜੇ ਦੇ ਉੱਤੇ ਲੰਮਾ ਪੈ ਗਿਆ ਸੀ। ਥੋੜ੍ਹੀ ਦੇਰ ਬਾਅਦ ਭਾਬੀ ਵੀ ਰਸੋਈ ਦੇ ਵਿੱਚ ਕੰਮ ਖਤਮ ਕਰਕੇ ਬੈੱਡ 'ਤੇ ਆਣ ਕੇ ਲੰਮੀ ਪੈ ਗਈ। ਮੈਂ ਉਸਨੂੰ ਕਿਹਾ ਕਿ ਭਾਬੀ, ਮੈਨੂੰ ਨੀਂਦ ਨਹੀਂ ਆ ਰਹੀ, ਮੈਨੂੰ ਤਾਂ ਡਰ ਲੱਗ ਰਿਹਾ। ਤਾਂ ਭਾਬੀ ਮੈਨੂੰ ਕਹਿਣ ਲੱਗੀ ਕਿ ਇਸ ਤਰ੍ਹਾਂ ਕਰ, ਤੂੰ ਮੇਰੇ ਨਾਲ ਆਣ ਕੇ ਸੌਂ ਜਾ। ਦੋਸਤੋ, ਮੇਰਾ ਨਾਂ ਸੰਜੂ ਹੈ ਅਤੇ ਮੇਰੀ ਉਮਰ ਕੋਈ 25 ਸਾਲਾਂ ਦੀ ਸੀ ਅਤੇ ਅਸੀਂ ਸ਼ਹਿਰ ਦੇ ਵਿੱਚ ਰਹਿੰਦੇ ਹਾਂ। ਮੇਰੇ ਪਾਪਾ ਸਰਕਾਰੀ ਨੌਕਰੀ ਕਰਦੇ ਸਨ। ਸਾਡੇ ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਸਾਰਾ ਸਮਾਨ ਸੀ। ਹਰ ਪਾਸੇ ਸਭ ਕੁਝ ਸਹੀ ਚੱਲ ਰਿਹਾ ਸੀ। ਅਸੀਂ ਦੋ ਭਰਾ ਸੀ। ਮੇਰੇ ਵੱਡੇ ਭਰਾ ਦਾ ਵਿਆਹ ਹੋ ਗਿਆ ਸੀ। ਉਸ ਦੀ ਟੂਰਿਸਟ ਜੌਬ ਸੀ, ਇਸ ਲਈ ਘਰ ਤੋਂ ਜ਼ਿਆਦਾ ਸਮਾਂ ਉਹ ਬਾਹਰ ਹੀ ਰਹਿੰਦਾ ਸੀ ਤੇ ਭਾਬੀ ਸਾਡੇ ਨਾਲ ਰਹਿੰਦੀ ਸੀ। ਮੈਨੂੰ ਜਿੱਥੇ ਵੀ ਕੋਈ ਸੋਹਣੀ ਕੁੜੀ ਦਿਸਦੀ ਤਾਂ ਮੈਂ ਉਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੰਦਾ ਸੀ। ਇੱਕ ਦਿਨ ਮੈਂ ਆਪਣੇ ਘਰ ਦੇ ਵਿੱਚ ਬੈਠ ਕੇ ਟੀਵੀ ਵੇਖ ਰਿਹਾ ਸੀ ਕਿ ਇੰਨੇ ਵਿੱਚ ਹੀ ਮੇਰੀ ਚਾਚੀ ਦਾ ਫੋਨ ਆਇਆ। ਮੇਰੀ ਚਾਚੀ ਪਤਾ ਨਹੀਂ ਮੇਰੀ ਮਾਂ ਨਾਲ ਕੀ ਗੱਲ ਕਰ ਰਹੀ ਸੀ। ਮੇਰੀ ਮਾਂ ਨੇ ਕਿਹਾ, ਤੂੰ ਫਿਕਰ ਨਾ ਕਰ, ਅਸੀਂ ਅਗਲੇ ਮਹੀਨੇ ਤੇਰੇ ਕੋਲ ਜ਼ਰੂਰ ਰਹਿਣ ਵਾਸਤੇ ਆਵਾਂਗੇ। ਤਾਂ ਚਾਚੀ ਕਹਿੰਦੀ, ਤੁਸੀਂ ਬਹਾਨੇ ਬਹੁਤ ਮਾਰਦੇ ਆ। ਤਾਂ ਮਾਂ ਨੇ ਕਿਹਾ ਕਿ ਸੰਜੂ ਵੀ ਹੁਣ ਘਰ ਹੀ ਰਹਿੰਦਾ, ਇਹ ਕੋਈ ਕੰਮ ਨਹੀਂ ਸਿੱਖਦਾ। ਚਾਚੀ ਕਹਿੰਦੀ ਕਿ ਤੁਸੀਂ ਇੱਦਾਂ ਕਰੋ, ਇਸ ਨੂੰ ਮੇਰੇ ਕੋਲ ਭੇਜ ਦਿਓ, ਤੁਹਾਨੂੰ ਪਤਾ ਹੀ ਆ ਇਹ ਵੀ ਹੁਣ ਬਾਹਰ ਚਲੇ ਜਾਣਗੇ ਤੇ ਪੂਰਾ ਡੇਢ ਮਹੀਨਾ ਇਹਨਾਂ ਨੇ ਉੱਥੇ ਹੀ ਰਹਿਣਾ। ਜੇ ਸੰਜੂ ਮੇਰੇ ਕੋਲ ਆ ਜਾਊ ਤਾਂ ਮੇਰਾ ਵੀ ਦਿਲ ਲੱਗਾ ਰਹੂਗਾ। ਮੇਰੀ ਮਾਂ ਨੇ ਕਿਹਾ ਕਿ ਮੈਂ ਸੰਜੂ ਨੂੰ ਭੇਜ ਦਿੰਦੀ ਹਾਂ, ਘਰ ਵਿੱਚ ਵਿਹਲਾ ਬੈਠਾ ਟੀਵੀ ਵੇਖਦਾ ਰਹਿੰਦਾ, ਸਾਰਾ ਦਿਨ ਦੋਸਤਾਂ ਦੇ ਨਾਲ ਘੁੰਮਦਾ ਰਹਿੰਦਾ। ਮੇਰੀ ਮਾਂ ਨੇ ਮੇਰੇ ਕਮਰੇ ਵਿੱਚ ਆਏ ਤੇ ਮੈਨੂੰ ਕਹਿ ਦਿੱਤਾ ਕਿ ਸੰਜੂ, ਤੂੰ ਕੱਲ੍ਹ ਸਵੇਰੇ ਆਪਣੀ ਚਾਚੀ ਦੇ ਕੋਲ ਥੋੜ੍ਹੇ ਦਿਨ ਰਹਿਣ ਵਾਸਤੇ ਚਲਾ ਜਾ, ਕਿਉਂਕਿ ਤੇਰਾ ਚਾਚਾ ਹੁਣ ਬਾਹਰ ਚਲਾ ਗਿਆ ਤੇ ਤੇਰੀ ਚਾਚੀ ਇਕੱਲੀ ਰਹਿੰਦੀ ਹੈ, ਮੇਰਾ ਹੁਣ ਦਿਲ ਨਹੀਂ ਲੱਗਦਾ। ਇਸ ਲਈ ਉਹ ਮੈਨੂੰ ਕਹਿ ਰਹੀ ਸੀ ਕਿ ਸੰਜੂ ਨੂੰ ਮੇਰੇ ਕੋਲ ਥੋੜ੍ਹੇ ਦਿਨਾਂ ਲਈ ਭੇਜ ਦਿਓ।
ਅਤੇ ਅਗਲੇ ਮਹੀਨੇ ਅਸੀਂ ਉਸ ਕੋਲ ਚਲੇ ਜਾਵਾਂਗੇ। ਮੈਂ ਮਾਂ ਨੂੰ ਕਿਹਾ ਕਿ ਮਾਂ ਠੀਕ ਹੈ ਅਤੇ ਮੈਂ ਸਵੇਰੇ ਆਪਣੀ ਮਾਂ ਨੂੰ ਕਿਹਾ ਕਿ ਮੰਮੀ, ਮੇਰੇ ਕੱਪੜੇ ਪੈਕ ਕਰ ਦਿਓ। ਸਵੇਰੇ 8 ਵਜੇ ਪਹਿਲੀ ਬੱਸ 'ਤੇ ਮੈਂ ਆਪਣੇ ਘਰੋਂ ਤੁਰ ਪਿਆ ਸੀ। ਮੇਰੀ ਚਾਚੀ ਦੇ ਵਿਆਹ ਨੂੰ ਹਾਲੇ ਥੋੜ੍ਹਾ ਹੀ ਚਿਰ ਹੋਇਆ ਸੀ, ਪਰ ਉਹਨਾਂ ਦੇ ਕੋਈ ਜਵਾਕ ਨਹੀਂ ਸੀ ਤੇ ਮੈਂ ਸਵੇਰੇ ਪਹਿਲੀ ਬੱਸ ਵਿੱਚ ਬੈਠ ਕੇ ਉਹਨਾਂ ਦੇ ਘਰ ਨੂੰ ਤੁਰ ਪਿਆ ਸੀ। ਮੈਂ ਅੱਧੇ ਪੌਣੇ ਘੰਟੇ ਵਿੱਚ ਚਾਚੇ ਦੇ ਘਰ ਪੁੱਜ ਗਿਆ। ਮੈਂ ਜਾ ਕੇ ਜਿੱਦਾਂ ਹੀ ਦਰਵਾਜ਼ੇ ਦੀ ਘੰਟੀ ਮਾਰੀ ਤਾਂ ਚਾਚੀ ਨੇ ਆ ਕੇ ਦਰਵਾਜ਼ਾ ਖੋਲ੍ਹਿਆ ਅਤੇ ਮੈਂ ਜਿੱਦਾਂ ਹੀ ਚਾਚੀ ਨੂੰ ਵੇਖਿਆ, ਮੈਂ ਤਾਂ ਵੇਖਦਾ ਹੀ ਰਹਿ ਗਿਆ ਸੀ। ਚਾਚੀ ਇੰਨੀ ਕੁ ਜ਼ਿਆਦਾ ਸੋਹਣੀ ਸੀ ਕਿ ਉਸ ਤੋਂ ਅੱਖਾਂ ਪਰੇ ਨਹੀਂ ਹੋ ਰਹੀਆਂ ਸੀ। ਦੇਖਣ ਵਿੱਚ ਜਿੱਦਾਂ ਕੋਈ ਅਪਸਰਾ ਹੋਵੇ। ਉਸ ਦਾ ਸਰੀਰ ਬਹੁਤ ਹੀ ਜ਼ਿਆਦਾ ਗੁੰਦਵਾਂ ਸੀ। ਮੈਂ ਤਾਂ ਬਸ ਉਸ ਨੂੰ ਹੀ ਦੇਖਦਾ ਰਹਿ ਗਿਆ। ਚਾਚੀ ਨੇ ਮੇਰੇ ਵੱਲ ਵੇਖਿਆ ਤੇ ਕਿਹਾ, ਸੰਜੂ ਕੀ ਵੇਖਦਾ? ਕਹਿਣ ਲੱਗੀ, ਕੀ ਹੋ ਗਿਆ ਤੇ ਚੱਲ ਅੰਦਰ ਆ ਜਾ। ਮੈਂ ਉਸ ਤੋਂ ਬਾਅਦ ਉਹਨਾਂ ਦੇ ਮਗਰ ਮਗਰ ਅੰਦਰ ਆ ਗਿਆ ਸੀ ਤੇ ਉਹ ਮੈਨੂੰ ਆਪਣੇ ਕਮਰੇ ਵਿੱਚ ਲੈ ਕੇ ਗਈ ਤੇ ਕਹਿਣ ਲੱਗੀ, ਸੰਜੂ ਤੂੰ ਇੱਥੇ ਬੈਠ, ਮੈਂ ਤੇਰੇ ਵਾਸਤੇ ਠੰਡਾ ਜੂਸ ਲੈ ਕੇ ਆਉਂਦੀ ਹਾਂ। ਉਸ ਤੋਂ ਬਾਅਦ ਮੇਰੀ ਚਾਚੀ ਮੇਰੇ ਵਾਸਤੇ ਰਸੋਈ ਵਿੱਚੋਂ ਜੂਸ ਲੈ ਕੇ ਆਈ ਤੇ ਮੈਂ ਜੂਸ ਪੀਤਾ। ਫਿਰ ਉਹ ਕਹਿਣ ਲੱਗੀ ਕਿ ਹੋਰ ਸੁਣਾ, ਤੇਰਾ ਕੀ ਹਾਲ ਹੈ? ਕੁਝ ਚਿਰ ਗੱਲਾਂ ਕਰਕੇ 15-20 ਮਿੰਟਾਂ ਬਾਅਦ ਉਹ ਮੇਰੇ ਵਾਸਤੇ ਚਾਹ ਲੈ ਕੇ ਆਈ। ਉਸ ਨੇ ਮੈਨੂੰ ਕਿਹਾ, ਜੇ ਤੈਨੂੰ ਭੁੱਖ ਲੱਗੀ ਆ ਤਾਂ ਵੀ ਦੱਸ ਦੇ, ਮੈਂ ਤੇਰੇ ਵਾਸਤੇ ਰੋਟੀ ਵੀ ਬਣਾ ਦਿੰਦੀ ਹਾਂ। ਮੈਂ ਉਹਨਾਂ ਨੂੰ ਕਿਹਾ ਕਿ ਚਾਚੀ, ਹੁਣ ਤਾਂ ਮੈਂ ਰੋਟੀ ਰਾਤ ਨੂੰ ਹੀ ਖਾਊਂਗਾ, ਤੁਸੀਂ ਮੇਰੇ ਲਈ ਸਵਾਦ ਜਿਹਾ ਖਾਣਾ ਬਣਾ ਦਿਓ। ਇਹ ਸੁਣ ਕੇ ਮੇਰੀ ਚਾਚੀ ਹੱਸਣ ਲੱਗੀ ਤੇ ਕਹਿਣ ਲੱਗੀ, ਹਾਂ ਹਾਂ, ਕਿਉਂ ਨਹੀਂ। ਚਾਚੀ ਨੇ ਸਿਰਫ ਦੋ ਹੀ ਕਮਰੇ ਸੀ। ਸ਼ਾਮ ਦੇ 7 ਵਜੇ ਤਾਂ ਚਾਚੀ ਮੈਨੂੰ ਕਹਿਣ ਲੱਗੀ ਕਿ ਸੰਜੂ, ਮੈਂ ਰੋਟੀ ਬਣਾਉਣ ਲੱਗੀ ਹਾਂ, ਤੂੰ ਇਸ ਤਰ੍ਹਾਂ ਕਰ, 10 ਕੁ ਮਿੰਟ ਬਾਅਦ ਰਸੋਈ ਵਿੱਚ ਆ ਜਾਵੀਂ ਤੇ ਮੈਂ ਤੈਨੂੰ ਰੋਟੀ ਪਾ ਕੇ ਦੇ ਦਾਂਗੀ। ਅਤੇ ਉਸ ਤੋਂ ਬਾਅਦ ਚਾਚੀ ਕਹਿਣ ਲੱਗੀ ਕਿ ਸੰਜੂ, ਹੁਣ ਤੂੰ ਇੱਦਾਂ ਕਰ, ਤੂੰ ਰੋਟੀ ਖਾ ਲੈ ਤੇ ਮੇਰੇ ਕੋਲ ਬੈਠ ਕੇ ਹੀ ਖਾ ਲੈ। ਮੈਂ ਉਹਨਾਂ ਨੂੰ ਕਿਹਾ ਕਿ ਚਾਚੀ, ਮੈਂ ਇਕੱਲੇ ਰੋਟੀ ਨਹੀਂ ਖਾ ਸਕਦਾ ਤੇ ਨਾ ਹੀ ਮੈਨੂੰ ਮਜ਼ਾ ਆਉਂਦਾ, ਮੈਂ ਤਾਂ ਤੁਹਾਡੇ ਨਾਲ ਹੀ ਰੋਟੀ ਖਾਊਂਗਾ। ਤਾਂ ਚਾਚੀ ਕਹਿਣ ਲੱਗੀ, ਠੀਕ ਹੈ, ਫਿਰ ਰੁਕ ਜਾ, ਆਪਾਂ ਇਕੱਠੇ ਰੋਟੀ ਖਾਂਦੇ ਹਾਂ। ਕੁਝ ਚਿਰ ਬਾਅਦ ਅਸੀਂ ਇਕੱਠੇ ਰੋਟੀ ਖਾਧੀ ਤੇ ਉਸ ਤੋਂ ਬਾਅਦ ਗੱਲਾਂ ਕਰਦੇ ਰਹੇ। ਰੋਟੀ ਖਾਣ ਤੋਂ ਬਾਅਦ ਚਾਚੀ ਕਹਿਣ ਲੱਗੀ, ਸੰਜੂ ਤੂੰ ਇਸ ਤਰ੍ਹਾਂ ਕਰ, ਮੇਰੇ ਬੈੱਡ ਦੇ ਕੋਲ ਤੇਰਾ ਮੰਜਾ ਡਾਹ ਦਿੰਦੀ ਹਾਂ, ਤੂੰ ਮੇਰੇ ਕੋਲ ਹੀ ਸੌਂ ਜਾਵੀਂ। ਤਾਂ ਮੈਂ ਉਹਨਾਂ ਨੂੰ ਕਿਹਾ ਕਿ ਚਾਚੀ ਜੀ, ਜਿੱਦਾਂ ਤੁਸੀਂ ਕਹੋਗੇ ਆਪਾਂ ਉੱਦਾਂ ਹੀ ਕਰ ਲਾਂਗੇ, ਕਿਉਂਕਿ ਹੋਰ ਤਾਂ ਕੋਈ ਕਮਰਾ ਹੈ ਹੀ ਨਹੀਂ ਜਿੱਥੇ ਤੂੰ ਸੌਂ ਸਕਦਾ, ਤਾਂ ਤੈਨੂੰ ਇੱਥੇ ਹੀ ਸੌਣਾ ਪੈਣਾ, ਕਿਉਂਕਿ ਦੂਜੇ ਕਮਰੇ ਵਿੱਚ ਬਹੁਤ ਸਮਾਨ ਪਿਆ। ਮੇਰਾ ਮੰਜਾ ਉਹਨਾਂ ਨੇ ਆਪਣੇ ਬੈੱਡ ਦੇ ਨਾਲ ਡਾਹ ਲਿਆ ਸੀ ਤੇ ਮੈਂ ਲੰਮਾ ਪੈ ਗਿਆ। ਥੋੜ੍ਹੇ ਚਿਰ ਬਾਅਦ ਚਾਚੀ ਵੀ ਕੰਮ ਕਰਕੇ ਆਈ ਤੇ ਬੈੱਡ 'ਤੇ ਆਣ ਕੇ ਲੰਮੀ ਪੈ ਗਈ। ਰਾਤ ਦੇ 12 ਵੱਜ ਗਏ ਸੀ, ਪਰ ਮੈਨੂੰ ਨੀਂਦ ਨਹੀਂ ਆ ਰਹੀ ਸੀ। ਮੈਂ ਕਦੀ ਇੱਧਰ ਨੂੰ ਤੇ ਕਦੀ ਉੱਧਰ ਨੂੰ ਪਾਸੇ ਲੈ ਰਿਹਾ ਸੀ। ਫਿਰ ਮੈਂ ਉੱਠ ਕੇ ਮੰਜੇ 'ਤੇ ਬੈਠ ਗਿਆ ਤੇ ਜਦ ਮੈਂ ਮੰਜੇ 'ਤੇ ਬੈਠਾ ਸੀ ਤਾਂ ਮੈਂ ਵੇਖਿਆ ਮੇਰੀ ਚਾਚੀ ਗੂੜ੍ਹੀ ਨੀਂਦ ਵਿੱਚ ਸੁੱਤੀ ਪਈ ਸੀ। ਉਸ ਨੂੰ ਵੇਖ ਕੇ ਤਾਂ ਮੈਨੂੰ ਕੁਝ ਅਜੀਬ ਜਿਹਾ ਹੋਣ ਲੱਗ ਪਿਆ ਸੀ ਅਤੇ ਮੈਂ ਮੰਜੇ 'ਤੇ ਬੈਠੇ ਬੈਠੇ ਨੇ ਹੀ ਮਾਸੀ ਨੂੰ ਦੇਖਦੇ ਦੇਖਦੇ ਆਪਣਾ ਉਸ ਤੋਂ ਬਾਅਦ ਮੈਨੂੰ ਨੀਂਦ ਆ ਗਈ ਤੇ ਮੈਂ ਸੌਂ ਗਿਆ। ਸਵੇਰ ਹੋਈ ਤਾਂ ਪਹਿਲਾਂ ਹੀ ਮਾਸੀ ਉੱਠ ਚੁੱਕੀ ਸੀ। ਰਾਤ ਦਾ ਜਿਹੜਾ ਰੁਮਾਲ ਸੀ, ਉਹ ਮੈਂ ਮੰਜੇ ਥੱਲੇ ਸੁੱਟ ਦਿੱਤਾ ਸੀ ਅਤੇ ਜਦ ਮੈਂ ਉੱਠ ਕੇ ਵੇਖਿਆ ਤਾਂ ਰੁਮਾਲ ਮੰਜੇ ਥੱਲੇ ਹੈ ਹੀ ਨਹੀਂ ਸੀ। ਮੈਨੂੰ ਸ਼ੱਕ ਹੋ ਗਿਆ ਸੀ ਕਿ ਚਾਚੀ ਨੂੰ ਸ਼ਾਇਦ ਮੇਰੇ ਬਾਰੇ ਸਭ ਪਤਾ ਲੱਗ ਗਿਆ ਤੇ ਉਸ ਨੇ ਹੀ ਰੁਮਾਲ ਚੁੱਕ ਲਿਆ, ਉਸ ਨੇ ਧੋਣ ਵਾਸਤੇ ਰੱਖ ਦਿੱਤਾ। ਮੈਂ ਤਾਂ ਚਾਚੀ ਨੂੰ ਪੁੱਛ ਵੀ ਨਹੀਂ ਸਕਦਾ ਸੀ। ਚਾਚੀ ਨੇ ਮੈਨੂੰ ਚਾਹ ਬਣਾ ਕੇ ਦਿੱਤੀ ਤੇ ਉਹ ਕਹਿਣ ਲੱਗੀ ਕਿ ਸੰਜੂ, ਅੱਜ ਤੂੰ ਇਸ ਤਰ੍ਹਾਂ ਕਰਨਾ, ਮੇਰੇ ਨਾਲ ਘਰ ਦੀ ਸਫਾਈ ਕਰਾਉਣੀ ਆ। ਮੈਂ ਉਹਨਾਂ ਨੂੰ ਕਿਹਾ ਕਿ ਚਾਚੀ, ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਪੂਰੇ ਘਰ ਦੀ ਸਫਾਈ ਕਰਾਵਾਂਗਾ, ਜਿੱਦਾਂ ਤੁਸੀਂ ਕਹੋਗੇ ਮੈਂ ਉੱਦਾਂ ਹੀ ਕਹਾਂਗਾ। ਅਸੀਂ ਰੋਟੀ ਪਾਣੀ ਖਾ ਕੇ ਘਰ ਦੀ ਸਫਾਈ ਕਰਨ ਲੱਗ ਪਏ। ਸਫਾਈ ਕਰਦੇ ਕਰਦੇ ਮੈਂ ਚਾਚੀ ਵਿੱਚ ਜਾਣ ਬੁੱਝ ਕੇ ਵੱਜ ਰਿਹਾ ਸੀ। ਅਸੀਂ 3 ਵਜੇ ਤੱਕ ਸਾਰੇ ਘਰ ਦੀ ਸਫਾਈ ਕਰ ਦਿੱਤੀ ਸੀ ਤੇ ਬੁਰੀ ਤਰ੍ਹਾਂ ਥੱਕ ਗਏ ਸੀ। ਉਸ ਤੋਂ ਬਾਅਦ ਮੈਂ ਨਹਾਉਣ ਵਾਸਤੇ ਬਾਥਰੂਮ ਵਿੱਚ ਚਲਾ ਗਿਆ ਅਤੇ ਬਾਥਰੂਮ ਦੇ ਵਿੱਚ ਨਹਾ ਕੇ ਜਦ ਮੈਂ ਬਾਹਰ ਆਇਆ ਤਾਂ ਮੈਂ ਥੱਲੇ ਇੱਕ ਪਤਲਾ ਜਿਹਾ ਤੌਲੀਆ ਲਪੇਟਿਆ ਹੋਇਆ ਸੀ। ਮੈਂ ਤਾਂ ਆਪਣੇ ਹੀ ਧਿਆਨ ਵਿੱਚ ਸੀ ਕਿ ਮੇਰਾ ਅਚਾਨਕ ਧਿਆਨ ਗਿਆ, ਚਾਚੀ ਮੇਰੇ ਵੱਲ ਹੀ ਵੇਖ ਰਹੀ ਸੀ। ਮੈਨੂੰ ਬੜਾ ਅਜੀਬ ਲੱਗਾ, ਪਰ ਜਦੋਂ ਮੈਂ ਉਹਨਾਂ ਵੱਲ ਵੇਖਿਆ ਤਾਂ ਉਹਨਾਂ ਨੇ ਮੈਨੂੰ ਅਣਦੇਖਿਆ ਕਰ ਦਿੱਤਾ, ਜਿੱਦਾਂ ਉਹਨਾਂ ਨੇ ਮੈਨੂੰ ਵੇਖਿਆ ਹੀ ਨਾ ਹੋਵੇ। ਉਸ ਨੇ ਮੈਨੂੰ ਦੇਖ ਕੇ ਪਰੇ ਮੂੰਹ ਕਰ ਲਿਆ ਸੀ ਅਤੇ ਫਿਰ ਉਹ ਕਹਿਣ ਲੱਗੀ ਕਿ ਸੰਜੂ, ਲੈ ਫੜ ਚਾਹ ਪੀ ਲੈ। ਮੈਂ ਚਾਹ ਪੀਣੀ ਸ਼ੁਰੂ ਕਰ ਦਿੱਤੀ ਅਤੇ ਰਾਤ ਦਾ ਰੋਟੀ ਪਾਣੀ ਖਾ ਕੇ ਅਸੀਂ ਫੇਰ ਸੌਣ ਦੀ ਤਿਆਰੀ ਕਰਨ ਲੱਗ ਗਏ ਸੀ, ਕਿਉਂਕਿ ਬਹੁਤ ਜ਼ਿਆਦਾ ਥਕਾਵਟ ਹੋ ਗਈ ਸੀ। ਚਾਚੀ ਨੇ ਅੱਜ ਫੇਰ ਮੇਰਾ ਮੰਜਾ ਆਪਣੇ ਬੈੱਡ ਦੇ ਕੋਲ ਡਾਹ ਲਿਆ ਸੀ। ਚਾਚੀ ਨੇ ਅੱਜ ਮੇਰਾ ਮੰਜਾ ਬਿਲਕੁਲ ਨਾਲ ਹੀ ਲਾ ਲਿਆ ਸੀ ਤੇ ਮੈਂ ਦੇਖ ਕੇ ਹੈਰਾਨਗੀ ਤੇ ਸਮਝ ਗਿਆ ਸੀ ਕਿ ਕੁਝ ਇਰਾਦਾ ਹੋਰ ਹੀ ਲੱਗਦਾ। ਰਾਤ ਦੇ 10 ਵੱਜ ਗਏ ਸੀ। ਉਹਨਾਂ ਨੂੰ ਨੀਂਦ ਨਹੀਂ ਆ ਰਹੀ ਸੀ ਤੇ ਨਾ ਹੀ ਮੈਨੂੰ ਨੀਂਦ ਆ ਰਹੀ ਸੀ, ਪਰ ਮੇਰੇ ਦਿਮਾਗ ਵਿੱਚ ਇੱਕ ਸਕੀਮ ਆ ਰਹੀ ਸੀ ਕਿ ਕਿਉਂ ਨਾ ਮੈਂ ਚਾਚੀ ਨੂੰ ਕਹਾਂ ਕਿ ਮੈਨੂੰ ਇਕੱਲੇ ਨੂੰ ਨੀਂਦ ਨਹੀਂ ਆ ਰਹੀ ਅਤੇ ਡਰ ਲੱਗਦਾ ਪਿਆ, ਕਿ ਮੈਂ ਤੁਹਾਡੇ ਨਾਲ ਬੈੱਡ 'ਤੇ ਸੌਂ ਜਾਵਾਂ। ਤਾਂ ਚਾਚੀ ਕਹਿੰਦੀ ਕਿ ਜੇ ਤੈਨੂੰ ਇੱਦਾਂ ਲੱਗਦਾ ਤਾਂ ਤੂੰ ਆ ਜਾ, ਮੇਰੇ ਨਾਲ ਸੌਂ ਜਾ। ਦੋਸਤੋ, ਉਸ ਦਿਨ ਮੈਂ ਝੱਟ ਦੇ ਕੇ ਬੈੱਡ 'ਤੇ ਜਾ ਕੇ ਲੰਮਾ ਪੈ ਗਿਆ। ਬਸ ਫੇਰ ਕੀ ਸੀ, ਨਾ ਚਾਹੁੰਦੇ ਹੋਏ ਵੀ ਉਹ ਸਭ ਕੁਛ ਹੋਇਆ ਜੋ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਰਾਤ ਹੀ ਇੱਕ ਅਜਿਹੀ ਹੁੰਦੀ ਹੈ ਜਿਸ ਵਿੱਚ ਬੰਦਾ ਆਪਣੇ ਹੋਸ਼ ਖੋ ਬੈਠਦਾ ਹੈ ਅਤੇ ਔਰਤ ਹੋਵੇ ਚਾਹੇ ਮਰਦ ਹੋਵੇ, ਉਸ ਨੂੰ ਕੁਝ ਵੀ ਸਮਝ ਨਹੀਂ ਆਉਂਦੀ ਕਿ ਮੈਂ ਕੀ ਕਰਨ ਜਾ ਰਿਹਾ ਹਾਂ। ਚਾਚੀ ਕਹਿਣ ਲੱਗੀ, ਪਰ ਮੈਂ ਕੱਲ੍ਹ ਰਾਤ ਵਾਲਾ ਤੇਰਾ ਰੁਮਾਲ ਸਵੇਰੇ ਵੇਖ ਲਿਆ ਸੀ।
ਅਤੇ ਮੈਂ ਸਮਝ ਗਈ ਸੀ ਕਿ ਤੇਰੇ ਦਿਲ ਵਿੱਚ ਕੁਝ ਚੱਲ ਰਿਹਾ ਹੈ। ਤੇ ਹੁਣ ਜਦੋਂ ਵੀ ਸਾਨੂੰ ਮੌਕਾ ਮਿਲਦਾ ਸੀ, ਉਸ ਮੌਕੇ ਨੂੰ ਅਸੀਂ ਕਦੀ ਗਵਾਉਂਦੇ ਨਹੀਂ ਸੀ। ਅਤੇ ਜਿੰਨੇ ਦਿਨ ਮੈਂ ਉੱਥੇ ਰਿਹਾ, ਅਸੀਂ ਬਹੁਤ ਮਸਤੀ ਕੀਤੀ, ਬਹੁਤ ਗੱਲਾਂ ਬਾਤਾਂ ਕਰਦੇ ਤੇ ਕਿੰਨੀ ਕਿੰਨੀ ਦੇਰ ਹੱਸਦੇ ਖੇਡਦੇ ਰਹਿੰਦੇ। ਇੱਕ ਦਿਨ ਮਾਂ ਦਾ ਫੋਨ ਆਇਆ ਤੇ ਕਹਿਣ ਲੱਗੀ, ਸੁਨੀਤਾ, ਸੰਜੂ ਨੂੰ ਹੁਣ ਘਰ ਭੇਜ ਦੇ, ਇਸ ਦੇ ਪਾਪਾ ਗੁੱਸੇ ਹੋ ਰਹੇ ਆ। ਚਾਚੀ ਨੇ ਕਿਹਾ ਕਿ ਦੀਦੀ, ਸੰਜੂ ਕਿਹੜਾ ਕੋਈ ਕੰਮ ਕਰਦਾ, ਉਸ ਨੂੰ ਹਜੇ ਥੋੜ੍ਹੇ ਦਿਨ ਮੇਰੇ ਕੋਲ ਰਹਿਣ ਦੇਵੋ। ਪਰ ਮਾਂ ਨੇ ਮਨ੍ਹਾ ਕਰ ਦਿੱਤਾ ਸੀ। ਚਾਚੀ ਕਹਿਣ ਲੱਗੀ, ਚਲੋ ਠੀਕ ਹੈ, ਮੈਂ ਸਵੇਰੇ ਹੀ ਉਸ ਨੂੰ ਤੁਹਾਡੇ ਕੋਲ ਭੇਜਦੀ ਹਾਂ। ਦੋਸਤੋ, ਮੈਂ ਸਵੇਰੇ ਹੀ ਉਹਨਾਂ ਦੇ ਘਰੋਂ ਨਿਕਲ ਗਿਆ ਸੀ ਤੇ ਆਪਣੇ ਘਰ ਆ ਗਿਆ ਸੀ। ਪਰ ਮੇਰਾ ਘਰ ਆਣ ਕੇ ਹੁਣ ਬਿਲਕੁਲ ਵੀ ਦਿਲ ਨਹੀਂ ਲੱਗ ਰਿਹਾ ਸੀ। ਮੇਰਾ ਧਿਆਨ ਬਾਰ-ਬਾਰ ਚਾਚੀ ਵੱਲ ਜਾ ਰਿਹਾ ਸੀ ਤੇ ਉਸ ਦੇ ਖਿਆਲਾਂ ਵਿੱਚ ਹੀ ਡੁੱਬਿਆ ਪਿਆ ਸੀ। ਰਾਤ ਨੂੰ ਵੀ ਮੈਨੂੰ ਨੀਂਦ ਨਹੀਂ ਆਉਂਦੀ ਸੀ। ਮੈਂ ਚਾਚੀ ਨੂੰ ਫੋਨ ਕਰ ਲੈਂਦਾ ਤੇ ਉਸ ਦੇ ਨਾਲ ਗੱਲਾਂ ਕਰਦਾ ਰਹਿੰਦਾ। ਇੱਦਾਂ ਹੀ ਸਮਾਂ ਲੰਘ ਰਿਹਾ ਸੀ ਅਤੇ ਫਿਰ ਮੈਂ ਆਪਣੇ ਆਪ ਸੌਂ ਜਾਂਦਾ। ਤੇ ਫਿਰ ਇੱਕ ਦਿਨ ਚਾਚੀ ਦਾ ਫੋਨ ਆਇਆ ਤੇ ਉਹ ਕਹਿਣ ਲੱਗੀ ਕਿ ਦੀਦੀ, ਮੈਂ ਥੋੜ੍ਹੇ ਦਿਨ ਤੁਹਾਡੇ ਕੋਲ ਰਹਿਣ ਵਾਸਤੇ ਆਉਣਾ। ਤੇ ਉਸ ਤੋਂ ਬਾਅਦ ਮੈਂ ਤਾਂ ਬਹੁਤ ਖੁਸ਼ ਹੋ ਗਿਆ ਸੀ ਜਦੋਂ ਮੈਨੂੰ ਮਾਂ ਨੇ ਦੱਸਿਆ ਕਿ ਚਾਚੀ ਆ ਰਹੀ ਹੈ। ਹੁਣ ਮਾਂ ਘਰ ਨਹੀਂ ਹੁੰਦੀ ਸੀ ਅਤੇ ਅਸੀਂ ਦੋਨੋਂ ਬਹੁਤ ਮਸਤੀ ਕਰਦੇ। ਚਾਚੀ 3-4 ਦਿਨ ਰਹਿ ਕੇ ਸਾਡੇ ਕੋਲ ਫਿਰ ਆਪਣੇ ਘਰ ਚਲੀ ਗਈ ਸੀ, ਕਿਉਂਕਿ ਹੁਣ ਮੇਰਾ ਚਾਚਾ ਵੀ ਬਾਹਰੋਂ ਆ ਗਿਆ ਸੀ। ਉਹ 3 ਕੁ ਮਹੀਨੇ ਦੀ ਛੁੱਟੀ 'ਤੇ ਆਇਆ ਸੀ। ਦੋਸਤੋ, ਮੈਂ ਹੁਣ ਕੰਮ 'ਤੇ ਲੱਗ ਗਿਆ ਸੀ ਅਤੇ ਮੇਰੇ ਘਰਦਿਆਂ ਨੇ ਮੇਰਾ ਵਿਆਹ ਕਰ ਦਿੱਤਾ ਅਤੇ ਹੁਣ ਮੈਂ ਆਪਣੀ ਘਰਵਾਲੀ ਨਾਲ ਖੁਸ਼ ਰਹਿੰਦਾ ਹਾਂ ਅਤੇ ਹੁਣ ਮੈਂ ਚਾਚੀ ਕੋਲ ਵੀ ਨਹੀਂ ਜਾਂਦਾ, ਕਿਉਂਕਿ ਹੁਣ ਤਾਂ ਮੈਨੂੰ ਆਪਣੀ ਘਰਵਾਲੀ ਨਾਲ ਬਹੁਤ ਵਧੀਆ ਲੱਗਦਾ ਹੈ ਤੇ ਮੈਂ ਆਪਣੇ ਜੀਵਨ ਸਾਥੀ ਨੂੰ ਧੋਖਾ ਨਹੀਂ ਦੇਣਾ ਚਾਹੁੰਦਾ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਕੀ ਸਿੱਖ ਮਿਲਦੀ ਹੈ ਕਿ ਰਿਸ਼ਤਿਆਂ ਨੂੰ ਹਮੇਸ਼ਾ ਆਪਣੀ ਮਰਿਆਦਾ ਵਿੱਚ ਰਹਿਣਾ ਚਾਹੀਦਾ ਹੈ, ਕਿਉਂਕਿ ਮਰਿਆਦਾ ਤੋਂ ਬਾਹਰ ਰਿਸ਼ਤੇ ਰਿਸ਼ਤੇ ਨਹੀਂ ਰਹਿ ਜਾਂਦੇ। ਤੇ ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਊਗੀ। ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਰਾਖਾ।